ਸਾਈਡ ਤੋਂ ਜੇ ਤੁਹਾਨੂੰ ਵਿਖਾਈਏ ਤੇ ਥਣਾਂ ਦੀ ਦੂਰੀ ਕਾਫੀ ਚੰਗੀ ਬੈਕ ਸਾਈਡ ਤੋਂ, ਤੇ ਹਜੇ ਮੱਝ ਨੇ ਲੇਵਾ ਹੋਰ ਵੀ ਖੋਲ੍ਹਣਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਅੱਜ ਤੁਹਾਨੂੰ ਇੱਕ ਮੁਰ੍ਹਾ ਨਸਲ ਦੀ ਮੱਝ ਵਿਖਾਉਂਦੇ ਆ ਤੇ ਜਿਹਦੇ ਸੂਣ ਦੇ ਵਿੱਚ ਕੁਛ ਦਿਨ ਹੀ ਬਾਕੀ ਆ। ਨੇੜੇ ਤੋਂ ਤੁਹਾਨੂੰ ਸਿੰਗਾਂ ਦੀ ਕੁਆਲਿਟੀ, ਛੋਟਾ ਫੇਸ ਤੇ ਬਿਲਕੁਲ ਰਾਜੀ ਮੱਝ ਆ, ਬਹੁਤ ਰਾਜੀ, ਬੜੀ ਮਿਹਨਤ ਨਾਲ ਪਲੀ ਹੋਈ ਮੱਝ ਆ। ਜਿਹੜੇ ਵੀਰ ਚੈਨਲ ਨਾਲ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਲ ਦੀ ਘੰਟੀ ਤੇ ਸਿਲੈਕਟ ਕਰ ਲਓ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਮੇਂ ਸਿਰ ਮਿਲਦਾ ਰਹੇ। ਤੇ ਨੇੜੇ ਤੋਂ ਤੁਹਾਨੂੰ ਥਣ ਵਿਖਾਉਂਦੇ ਆ। ਥਣਾਂ ਦੀ ਦੂਰੀ ਕਾਫੀ ਚੰਗੀ ਆ, ਥਣਾਂ ਦੀ ਵਿੱਥੀ ਆਪਾਂ ਕਹਿ ਸਕਦੇ ਆ ਕਾਫੀ ਚੰਗੀ ਆ। ਮੁੱਠੀ ਵਾਲੇ ਥਣ ਆ, ਬਹੁਤ ਵਧੀਆ ਸ਼ਾਨਦਾਰ ਲੇਵਾ ਕੱਢੂਗੀ। ਇਹ ਸੂਣ ਦੇ ਵਿੱਚ ਵੀ ਕਾਫੀ ਦਿਨ ਦੱਸਦੇ ਪਏ ਆ ਕਿੰਨੇ ਦਿਨ ਪਏ, ਬਾਕੀ ਆਪਾਂ ਇਹਨਾਂ ਤੋਂ ਪੁੱਛਦੇ ਆ ਕਿ ਕਿੰਨਾ ਟਾਈਮ ਪਿਆ ਆ। ਤੁਸੀਂ ਦੇਖ ਸਕਦੇ ਹੋ ਮੱਝ ਦਾ ਕੱਦ ਨਾ ਹੀ ਬੜਾ ਮਧਰਾ ਤੇ ਨਾ ਹੀ ਬੜਾ ਉੱਚਾ ਆ, ਤੇ ਮੀਡੀਅਮ ਸਾਈਜ਼ ਦੀ ਮੱਝ ਆ ਤੇ ਵਧੀਆ ਰਾਜੀ ਮੱਝ ਆ। ਤੇ ਬਾਈਆਂ ਤੋਂ ਉਹਨਾਂ ਦੀ ਜਾਣਕਾਰੀ ਲੈ ਕੇ ਪੁੱਛਦੇ ਆ ਕਿ ਕਿੰਨਾ ਟਾਈਮ ਸੂਣ ਚ ਰਹਿੰਦਾ ਤੇ ਕੀ ਮੁੱਲ ਬੜੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਤੇ ਜਿਹੜੀ ਤੁਸੀਂ ਮੱਝ ਸਕਰੀਨ ਵਿਖਾ ਰਹੇ ਹੋ, ਇਹ 'ਚ ਕਿੰਨਾ ਟਾਈਮ ਸੂਣ ਚ ਆ ਰਹਿੰਦਾ ਜੀ?
ਸੂਣ ਚ ਦੇ 8 ਕੁ ਦਿਨ ਰਹਿੰਦੇ।
8 ਕੁ ਦਿਨ ਰਹਿੰਦੇ। ਇਹ ਤੁਸੀਂ ਇਹਦਾ ਕੀ ਮੁੱਲ ਰੱਖ ਰਹੇ ਦਾ ਜੀ?
ਉਹਦੇ ਦਾ 1.35।
ਅੱਛਾ, 1.35 ਮੁੱਲ ਦਾ ਜੀ। ਤੇ ਆਏਗਾ ਤਾਂ ਮਾਣ ਤਾਣ ਵੀ ਹੋਊਗਾ ਜੀ?
ਉਹਦਾ ਹੋਊਗਾ ਹੀ ਮਾੜਾ ਮੋਟਾ।
ਉਹ ਤੇ ਹੋਊਗਾ, ਠੀਕ ਹੈ ਜੀ। ਦੁੱਧ ਤੋਂ ਵੀ ਇਹ ਤੋਂ ਕਿੰਨੀ ਕੁ ਉਮੀਦ ਹੈ ਵੀ ਕਿੰਨਾ ਦੁੱਧ ਦੇ ਸਕਦੀ ਹੈ ਇਹ?
14 ਤੋਂ 15 ਕਿਲੋ ਦੇਊ।
14 ਤੋਂ 15 ਕਿਲੋ ਵੀ ਖੁੱਲ੍ਹਾ ਦੇ ਸਕਦੀ ਹੈ।
ਖੁੱਲਾ ਖੁੱਲਾ।
ਬਾਕੀ ਲੱਗ ਵੀ ਰਹੀ ਹੈ ਮੱਝ ਵੇਖਣ ਨੂੰ ਵੀ ਖੁੱਲ੍ਹਾ ਦੁੱਧ ਦੇਣ ਵਾਲੀ ਮੱਝ ਹੈਗੀ ਵੀ ਆ। ਕੋਈ ਸੀਮਨ ਦਾ ਪਤਾ ਕਿਹੜਾ ਲੱਗਿਆ ਸੀਮਨ ਦਾ ਜੀ?
ਨਹੀਂ, ਉਹਦਾ ਹੈ।
ਅੱਛਾ, ਸੀਮਨ ਦਾ ਨਹੀਂ ਪਤਾ ਕਿਹੜਾ ਕਿਹੜਾ ਲੱਗਿਆ ਹੋਇਆ। ਠੀਕ ਹੈ ਜੀ। ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ, ਨਾਲੇ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਸਾਰਾ।
ਮੋਬਾਈਲ ਨੰਬਰ 8437594218।
ਤੇ ਆਪਣਾ ਪਿੰਡ ਆਦਮਪੁਰਾ ਪਿੰਡ ਤੇ ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਤੇ ਸਲਾਬਪੁਰ ਦੇ ਕੋਲ ਪਿੰਡ ਹੈ ਜੀ।
ਪਿੰਡ ਆਂਦਪੁਰਾ, ਸਲਾਦਪੁਰ ਦੇ ਕੋਲ।
ਤੇ ਹੁਣ ਤੁਹਾਨੂੰ ਮੱਝ ਨਾ ਤੋਰ ਕੇ ਵਿਖਾਉਂਦੇ ਆ, ਤੇ ਤੋਰ ਦੇ ਵਿੱਚ ਮੱਝ ਤੋਂ ਜੱਜਮੈਂਟ ਵੀ ਕਰ ਸਕਦੇ ਹੋ। ਤੁਸੀਂ ਤੋਰ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਬਹੁਤ ਸੋਹਣੀ ਮੱਝ ਝੋਲੀ ਕੱਢੂਗੀ ਤੇ ਚੰਗੇ ਦੁੱਧ ਦੀ ਉਮੀਦ ਹੈ। ਬਾਈ ਤੇ 15 16 ਕਿਲੋ ਹੀ ਤੇ ਦੱਸ ਰਿਹਾ 14 15 ਕਿਲੋ, ਤੇ ਪਰ ਜੇ ਸੇਵਾ ਕਰਨ ਵਾਲੀ ਤੇ ਮੱਝ ਜ਼ਿਆਦਾ ਦੁੱਧ ਵਾਲੀ ਮੱਝ ਹੈ। ਤੇ ਬੈਕ ਸਾਈਡ ਤੋਂ ਜੇ ਤੁਹਾਨੂੰ ਵਿਖਾਈਏ ਤੇ ਥਣਾਂ ਦੀ ਦੂਰੀ ਕਾਫੀ ਚੰਗੀ ਬੈਕ ਸਾਈਡ ਤੋਂ, ਤੇ ਹਜੇ ਮੱਝ ਨੇ ਲੇਵਾ ਹੋਰ ਵੀ ਖੋਲ੍ਹਣਾ। ਜੇ ਪੁੜਿਆਂ ਤੋਂ ਵੇਖਿਆ ਜਾਵੇ ਤੇ ਪੁੜਿਆਂ ਤੋਂ ਇੰਝ ਲੱਗ ਰਿਹਾ ਵੀ ਇਹ ਮੱਝ 10 ਦਿਨ ਲੈ ਸਕਦੀ ਮੱਝ ਜੇ, ਤੇ ਕਾਫੀ ਖੁੱਲ੍ਹੀ ਮੱਝ ਆ। ਜਿਹੜੇ ਵੀਰ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਅੱਗੇ ਸ਼ੇਅਰ ਕਰਨਾ। ਧੰਨਵਾਦ ਜੀ।